ਸੰਨ 1988 ਦੇ ਵਿੱਚ ਨਾ ਮੈਂ ਬੰਗਲੌਰ ਗਿਆ ਹੋਇਆ ਸੀਗਾ ਤੇ ਉੱਥੇ ਨਾ ਅਲਸੂਰ ਲੇਕ ਦੇ ਕੋਲੇ ਗੁਰਦੁਆਰਾ ਹੈ। ਉੱਥੇ ਕੀਰਤਨੀਏ ਸਿੰਘ ਕੀਰਤਨ ਕਰ ਰਹੇ ਸਨ, ਧਨ ਕਹੈ ਤੂੰ ਵਸ ਮੈਂ ਨਾਲੇ, ਪ੍ਰਿਅ ਸੁਖਵਾਸੀ ਬਾਲ ਗੋਪਾਲੇ। ਅਸਲ ਵਿੱਚ ਉਦੋਂ ਕਿਸੇ ਦੇ ਉੱਥੇ ਨਾ ਮਿਰਗ ਹੋਈ ਸੀ, ਮਤਲਬ ਮ੍ਰਿਤੂ ਹੋਈ ਸੀਗੀ ਤੇ ਇਹ ਸ਼ਬਦ ਗਾਇਆ ਜਾ ਰਿਹਾ ਸੀਗਾ। ਤੇ ਸਤਸੰਗ ਵਿੱਚੋਂ ਕਿਸੇ ਨੇ ਇਤਰਾਜ਼ ਕੀਤਾ, ਜੀ ਇਹ ਤਾਂ ਪਤੀ ਪਤਨੀ ਵਾਲਾ ਸ਼ਬਦ ਹੈ। ਤੇ ਫਿਰ ਉਹ ਰਾਗੀ ਨੇ ਸਮਝਾਇਆ, ਜੀ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ, ਇਹ ਸ਼ਬਦ ਨਾ ਆਪਣੀ ਜਿਹੜੀ ਰੂਹ ਤੇ ਆਪਣੇ ਸਰੀਰ ਦੀ ਆਪਸੀ ਗੱਲਬਾਤ ਹੈ। ਇਹ ਸਰੀਰ ਹੈ ਨਾ ਪਤਨੀ ਸਰੂਪ, ਉਹ ਰੂਹ ਨੂੰ ਕਹਿ ਰਹੀ ਹੈ ਵੀ ਦੇਖ, ਤੂੰ ਮੇਰੇ ਨਾਲ ਹੀ ਰਹੀਂ, ਤੂੰ ਮੈਨੂੰ ਛੱਡ ਕੇ ਨਾ ਜਾਈਂ। ਜੇ ਤੂੰ ਮੈਨੂੰ ਛੱਡ ਕੇ ਗਿਆ ਤੇ ਮੈਂ ਤਾਂ ਮਿੱਟੀ ਹੋ ਜਾਣਾ ਤੇ ਮੇਰੀ ਕੋਈ ਕੀਮਤ ਨਹੀਂ ਰਹਿਣੀ। ਤੂੰ ਇੱਥੇ ਬਸ ਆਪਣੇ ਬਾਲ ਬੱਚੇ ਹਨ, ਜਾਂ ਇਉਂ ਕਹਿ ਲਓ ਕਿ ਆਪਣਾ ਕਾਰੋਬਾਰ ਹੈ, ਤੇ ਤੂੰ ਮੇਰੇ ਨਾਲ ਹਮੇਸ਼ਾ ਹਮੇਸ਼ਾ ਰਹੀਂ। ਪਰ ਰੂਹ ਸਿਆਣੀ ਹੁੰਦੀ ਹੈ ਤੇ ਯਾਨੀ ਦੀ ਰੂਹ ਪਤੀ ਰੂਪ ਵਿੱਚ ਕਹਿੰਦੀ ਹੈ ਕਿ ਦੇਖੋ, ਮੈਂ ਤਾਂ ਹੁਕਮ ਦਾ ਬੰਨ੍ਹਿਆ ਹੋਇਆ, ਮੈਂ ਇਹ ਸਰੀਰ ਵਿੱਚ ਓਨਾ ਚਿਰ ਹੀ ਨਿਵਾਸ ਕਰ ਸਕਦਾ ਜਿੰਨਾ ਚਿਰ ਮੈਨੂੰ ਹੁਕਮ ਹੈ। ਜਦੋਂ ਹੁਕਮ ਹੋ ਜਾਣਾ ਤੇ ਮੈਂ ਇੱਥੋਂ ਤੁਰ ਜਾਣਾ। ਤੇ ਪਰ ਸਰੀਰ ਹੈ ਜਿਹੜੀ ਪਤਨੀ ਸਰੂਪ ਹੈ, ਤੇ ਉਹ ਇਸ ਗੱਲ ਨੂੰ ਹਾਸਾ ਕਰਕੇ ਮੰਨ ਲੈਂਦੀ ਹੈ, ਹਾਸਾ ਕਰਕੇ ਸਮਝ ਲੈਂਦੀ, ਉਹ ਬਾਤ ਜਾਣੇ ਕਰ ਹਾਸਾ ਹੈ, ਉਹ ਸੱਚ ਨਹੀਂ ਮੰਨਦੀ। ਪਰ ਇੱਕ ਦਿਨ ਇਹੋ ਜਿਹਾ ਜ਼ਰੂਰ ਆਉਂਦਾ ਜਦੋਂ ਵਿਛੋੜਾ ਹੋਣਾ ਹੀ ਹੁੰਦਾ, ਇਸ ਨਾਸ਼ਵੰਤ ਸਰੀਰ ਨੂੰ ਆਤਮਾ ਛੱਡ ਕੇ ਚਲੀ ਜਾਂਦੀ ਹੈ। ਇਸ ਤਰ੍ਹਾਂ ਦਾ ਇੱਕ ਸ਼ਬਦ ਹੈ, ਧਨ ਕਹੈ ਤੂੰ ਵਸ ਮੈਂ ਨਾਲੇ, ਪ੍ਰਿਅ ਸੁਖਵਾਸੀ ਬਾਲ ਗੋਪਾਲੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।